ਇਹਦੇ ਹਾਲਾਤ ਦੇਖੋ ਕੀ ਕੀਤੇ ਆ, ਜਮਾਂ ਟਾਇਰ ਪਾੜਤਾ, ਇਧਰੋਂ ਭੰਨ ਗਏ, ਲਾਈਟਾਂ ਲੂਟਾਂ ਭੰਨ ਗਏ, ਨੁਕਸਾਨ ਕਰਤਾ ਬਾਈ ਤੋਂ, ਆਪ ਤੁਰਿਆ ਫਿਰਿਆ ਨਹੀਂ ਜਾਂਦਾ ਬਾਈ ਤੋਂ।
ਹੁਣ ਆਹ ਜ਼ਾਲਮ ਸਰਕਾਰ ਨੇ ਆਹ ਕੀ ਕਰਿਆਗਾ, ਇਹ ਲੋਕਾਂ ਨੂੰ ਮਾਰਤੇ, ਲੋਕਾਂ ਨੂੰ ਜਮਾ ਆਹ ਜਿਹਦਾ ਜਵਾਨ ਪੁੱਤ ਅੱਜ ਮਰ ਗਿਆ ਆਹ, ਤੇ ਉਹਨਾਂ ਦਾ ਕੀ ਕਰੇ?
ਹੂੰ
ਤਿੰਨ ਭੈਣਾਂ ਦਾ ਭਾਈ, ਇਕੱਲਾ ਭਾਈ ਸੀਗਾ, ਇੰਨਾ ਨੁਕਸਾਨ ਹੋ ਗਿਆ, ਮੁੰਡੇ ਮਰ ਗਏ, ਇੱਥੋਂ ਬੰਦੇ ਚੱਕ ਕੇ ਲੈ ਗਏ। ਉਹਨਾਂ ਨੇ ਇੱਥੇ ਪਹੁੰਚਣ ਦਾ ਹੱਕ ਸੀ, ਮੁੱਖ ਮੰਤਰੀ ਸੀ, ਉਹਨੂੰ ਕੋਈ ਫੋਰਸ ਆਈ ਇੱਥੇ? ਰਾਤ ਆ ਜੀ ਸਾਡੇ ਬੰਦੇ ਸਾਰੇ ਟਰਾਲੀਆਂ ਵਾਲੇ ਬੰਦੇ ਨੇ ਰੋਟੀਆਂ ਨਹੀਂ ਖਾਧੀਆਂ, ਇੰਨਾ ਦੁੱਖ ਆ ਸਾਨੂੰ।
ਹੂੰ ਕਿਉਂਕਿ ਕਹਿੰਦੇ ਟਰੈਕਟਰ ਜੱਟ ਦਾ ਪੁੱਤ ਹੁੰਦਾ, ਜ਼ਮੀਨ ਮਾਂ ਹੁੰਦੀ ਆ।
ਇਹ ਗੱਲ ਉਦੋਂ ਉਦੋਂ ਵੱਡਾ ਜਿਹੜਾ ਪੁੱਤ ਕਿਸੇ ਦਾ ਘਰੋਂ ਤੁਰ ਗਿਆ ਉਹ ਅੱਜ ਦੂਜੀ ਗੱਲ ਤੇ ਜਿਹੜਾ ਜੱਟ ਦਾ ਟਰੈਕਟਰ ਤੋਰਤਾ, ਇਹ ਪੁੱਤ ਦੀ, ਇਹ ਵੀ ਪੁੱਤ ਹੀ ਆ ਇੱਕ ਬਰਾਬਰ। ਮੈਂ ਗੋਲਾਬਾਰੀ ਪਹਿਲਾਂ ਉਹ ਦੂਜੇ ਪਾਣੀ ਵਾਲੀਆਂ ਬਛੜਾ ਚਲਾਈ ਗਏ, ਮੁੜ ਕੇ ਜਦੋਂ ਕਿਸਾਨ ਗਾਹ ਬਦਲਣ ਲੱਗੇ ਉਦੋਂ ਗੋਲਾਬਾਰੀ ਵੀ ਹੋਇਆ ਫਿਰ।
ਕਹਿੰਦੇ ਸਰੀਰ ਤੋਂ ਮੈਂ ਵਿਕਲਾਂਗ ਹੋ ਸਕਦਾ ਪਰ ਦਿਮਾਗ ਤੋਂ ਨਹੀਂ ਆ, ਮੇਰੀ ਜ਼ਮੀਰ ਜਾਗਦੀ ਆ, ਮੇਰੀ ਸੋਚ ਆ।
ਇਹ ਜੀ ਜ਼ਮੀਰ ਦਾ ਤੇ ਨਸਲ ਦਾ ਉਹ ਫਰਕ ਉਹ ਹੁੰਦਾ, ਜਿਹੜੇ ਬੰਦੇ ਨੂੰ ਜ਼ਮੀਰ ਆਪਦੀ ਜਾਗਦੀ ਰੱਖਣੀ ਹੈ ਨਾ, ਉਹ ਬੰਦਾ ਜ਼ਰੂਰ ਪਹੁੰਚੂਗਾ।
ਹੂੰ ਕੀ ਨਾਮ ਆ ਜੀ?
ਇਕਬਾਲ ਸਿੰਘ ਆ ਜੀ।
ਇਕਬਾਲ ਸਿੰਘ ਜੀ, ਇੱਥੇ ਖਨੌਰੀ ਬਾਰਡਰ ਤੇ ਖੜੇ ਹੋ ਤੁਸੀਂ, ਇੰਨਾ ਜਜ਼ਬਾ ਜੋਸ਼ ਕਿਵੇਂ ਆਇਆ ਤੁਹਾਡੇ ਅੰਦਰ?
ਇਹ ਕਿਸਾਨ ਆ ਜੀ, ਕਿਸਾਨੀ ਕਰੋ ਤੇ ਆਉਣਾ ਹੀ ਪੈਂਦਾ ਵੀ, ਜੇ ਨਾ ਆਵਾਂਗੇ ਫਿਰ ਪੈਲੀਆਂ ਤੇ ਕਿਸਾਨੀ ਤੇ ਜ਼ਮੀਰ ਤੇ ਕਿਵੇਂ ਜਾਗੂਗੀ, ਜਾਗਦੀ ਰਹੂਗੀ।
ਆਏ ਟਰਾਈ ਸਾਇਕਲ ਦੇ ਉੱਤੇ ਅੱਗੇ ਵਧ ਕੇ ਮੁਕਾਬਲਾ ਉਹ ਕਰ ਲਓਗੇ?
ਆ ਜੀ ਬਹੁਤ ਬਾਰਾਂ ਤਰੀਕ ਦੇ ਆਏ ਨੇ, ਆਪਣਾ ਲਾਲ ਮਹਿੰਦਰਾ ਟਰੈਕਟਰ ਆ, ਇਹ ਆਪਣਾ ਹੀ ਆ।
ਅੱਛਾ, ਕੱਲ ਤਸ਼ੱਦਦ ਬਹੁਤ ਆ ਇੱਥੇ?
ਹਾਂ, ਬਹੁਤ ਆ ਜੀ, ਬਹੁਤ ਕੁਛ ਹੋਇਆ ਜੀ।
ਇੱਥੇ ਸੀ ਤੁਸੀਂ?
ਜਮਾ ਇੱਥੇ ਸੀਗੇ ਜੀ।
ਕੀ ਵਾਪਰਿਆ ਦੱਸੋਗੇ ਕੁਝ?
ਬਾ ਗੋਲਾਬਾਰੀ ਪਹਿਲਾਂ ਉਹ ਦੂਜੇ ਪਾਣੀ ਵਾਲੀਆਂ ਬਛੜਾ ਚਲਾਈ ਗਏ, ਮੁੜ ਕੇ ਜਦੋਂ ਕਿਸਾਨ ਗਾਹ ਬਦਲਣ ਲੱਗੇ ਉਦੋਂ ਗੋਲਾਬਾਰੀ ਵੀ ਹੋਇਆ ਫਿਰ।
ਆਹ ਦੇਖੋ ਇਹ ਜਜ਼ਬਾ ਸਾਡੇ ਕਿਸਾਨਾਂ ਦਾ ਹੌਸਲਾ, ਬਾਈ ਜੀ ਦੀਆਂ ਲੱਤਾਂ ਦੋਨੇ ਕੰਮ ਨਹੀਂ ਕਰਦੀਆਂ। ਕਹਿੰਦੇ ਸਰੀਰ ਤੋਂ ਮੈਂ ਵਿਕਲਾਂਗ ਹੋ ਸਕਦਾ ਪਰ ਦਿਮਾਗ ਤੋਂ ਨਹੀਂ ਆ, ਮੇਰੀ ਜ਼ਮੀਰ ਜਾਗਦੀ ਆ, ਮੇਰੀ ਸੋਚ ਆ। ਤੇ ਬਾਈ ਟਰਾਈ ਸਾਇਕਲ ਦੇ ਉੱਤੇ ਜਿਹੜਾ ਇੱਥੇ ਖਨੌਰੀ ਬਾਰਡਰ ਦੇ ਉੱਤੇ ਡਟ ਕੇ ਖੜਾ ਹੋਇਆਗਾ, ਬਾਈ ਕਹਿੰਦਾ ਹੱਕ ਲੈਣੇ ਆ, ਹੱਕ ਲੈ ਕੇ ਹੀ ਘਰਾਂ ਨੂੰ ਵਾਪਸ ਪਰਤਾਂਗੇ। ਬਾਈ ਦੇ ਹੌਸਲੇ ਤੇ ਜਜ਼ਬੇ ਨੂੰ ਸਲਾਮ ਆ। ਬਾਈ ਬਹੁਤ ਸਾਰੇ ਲੋਕ ਘਰੇ ਬੈਠੇ ਆ, ਬਹਾਨੇ ਮਾਰ ਦਿੰਦੇ ਆ, ਤੁਸੀਂ ਵੀ ਬਹਾਨਾ ਬਹੂਨਾ ਲਗਾ ਸਕਦੇ ਸੀ ਤੁਸੀਂ, ਪਰ ਇੱਥੇ ਆ ਗਏ।
ਇਹ ਜੀ ਜ਼ਮੀਰ ਦਾ ਤੇ ਨਸਲ ਦਾ ਉਹ ਫਰਕ ਉਹ ਹੁੰਦਾ, ਜਿਹੜੇ ਬੰਦੇ ਨੂੰ ਜ਼ਮੀਰ ਆਪਦੀ ਜਾਗਦੀ ਰੱਖਣੀ ਹੈ ਨਾ, ਉਹ ਬੰਦਾ ਜ਼ਰੂਰ ਪਹੁੰਚੂਗਾ।
ਹੂੰ
ਬਥੇਰੇ ਘਰਾਂ ਵਿੱਚ ਪੂਰੇ ਸਹੀ ਬੰਦੇ ਘਰੇ ਬੈਠੇ ਆ, ਘਰੇ ਨਹੀਂ ਨਿਕਲਦੇ, ਨਿਕਲਾ ਸਕਦੇ।
ਹੂੰ
ਇਹਦਾ ਜਦੋਂ ਆਪਣੀ ਪੈਲੀ ਖਤਮ ਹੋਊਗੀ ਜਾਂ ਆਪਣੇ ਸਾਂਧੀ ਬੇਕਾਰ ਰਹਿ ਜਾਣਗੇ, ਫਿਰ ਘਰੇ ਬਹਿ ਕੇ ਕੀ ਕਰਨਗੇ?
ਹੂੰ ਹੂੰ
ਘਰਾਂ 'ਚ ਕੀ ਉਹ ਰਹਿ ਜੂਗਾ? ਹੁਣ ਆਹ ਜ਼ਾਲਮ ਸਰਕਾਰ ਨੇ ਆਹ ਕੀ ਕਰਿਆਗਾ, ਇਹ ਲੋਕਾਂ ਨੂੰ ਮਾਰਤੇ, ਲੋਕਾਂ ਨੂੰ ਜਮਾ ਆਹ ਜਿਹਦਾ ਜਵਾਨ ਪੁੱਤ ਅੱਜ ਮਰ ਗਿਆ ਆਹ, ਤੇ ਉਹਨਾਂ ਦਾ ਕੀ ਕਰੇ?
ਹੂੰ
ਤਿੰਨ ਭੈਣਾਂ ਦਾ ਭਾਈ, ਇਕੱਲਾ ਭਾਈ ਸੀਗਾ, ਤੇ ਉਹ ਬੰਦਾ ਹੁਣ ਲੈ ਕੇ ਗਏ ਆ ਲਾਸ਼ ਵਿਚਾਰੇ ਦੀ, ਤੇ ਉਹਨਾਂ ਦਾ ਕੀ ਹਾਲ ਹੋਊ? ਕੀ ਰਿਸ਼ਤੇਦਾਰਾਂ ਦਾ ਦੀਵਾ ਗੋਲੀ ਹੋ ਗਿਆ ਵਿਚਾਰੇ ਦਾ, ਪੰਜਾਂ ਤਿੰਨਾਂ ਭੈਣਾਂ ਦਾ ਭਰਾ ਇਕੱਲਾ ਸੀਗਾ।
ਐਦੂ ਹੋਰ ਕੀ ਜ਼ਾਲਮ ਆਹ ਕਰੂਗੀ ਆ। ਭਗਵੰਤ ਮਾਨ ਜੇ ਦਿੱਲੀ ਆਉਂਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਮੈਂ ਜੱਟ ਆ, ਮੈਂ ਜੱਟਾਂ ਦਾ ਭਰਾ ਹੈਗਾ, ਮੈਂ ਉਹ ਕਰੂੰਗਾ, ਤੇ ਕੀ ਕਰਿਆ? ਆਹ ਕਰਾਤਾ, ਜਵਾਕ ਮਰਾਤਾ ਉਹਨਾਂ ਦਾ। ਪੂਰਾ ਜਵਾਕ ਸੀਗਾ ਕੱਲਾ, ਤਿੰਨਾਂ ਭੈਣਾਂ ਦਾ ਭਰਾ ਕੱਲਾ ਸੀਗਾ।
ਮੁੱਖ ਮੰਤਰੀ ਦਾ ਬਿਆਨ ਆਇਆ ਰਾਤ, ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਪਰਚਾ ਦਰਜ ਹੋਊਗਾ।
ਪਰ ਤੇ ਜੱਟਾਂ ਦੇ ਨਾਲ ਸ਼ੱਕ ਦੀ ਕਰਦੇ ਨੇ, ਉਹਨਾਂ ਦਾ ਕੀ ਕਰਨਾਗਾ? ਉਹ ਤੜਕ ਦਾ ਇੱਥੇ ਆਇਆ ਤਾਂ ਹੈ ਨਹੀਂ ਕਿ ਵੀ ਕਿ ਇੱਕ ਵਾਰ ਤਾਂ ਵੇਖਣ ਹੁੰਦਾ ਵੀ ਦੇਖੋ ਇੰਨਾ ਨੁਕਸਾਨ ਹੋ ਗਿਆ, ਮੁੰਡੇ ਮਾਰ ਗਏ, ਇੱਥੋਂ ਬੰਦੇ ਚੱਕ ਕੇ ਲੈ ਗਏ, ਉਹਨਾਂ ਨੇ ਇੱਥੇ ਪਹੁੰਚਣ ਦਾ ਹੱਕ ਸੀ। ਮੁੱਖ ਮੰਤਰੀ ਸੀ, ਉਹਨੂੰ ਕੋਈ ਫੋਰਸ ਆਈ ਹੈ ਇੱਥੇ? ਉਹ ਪਿੱਛੇ ਲਾਈ ਬੈਠਾ ਵੀ ਕਿਸਾਨਾਂ ਨੂੰ ਰੋਕ ਲਾ ਮੈਂ। ਇੱਥੇ ਕੋਈ ਪੁਲਿਸ ਆਈ ਹੈ, ਕੋਈ ਉਹ ਹੈ? ਮਾੜਾ ਮੋਟਾ ਉਹਨੂੰ ਵੇਖਣਾ ਚਾਹੀਦਾ ਸੀ।
ਘਰਦੇ ਨਹੀਂ ਤੁਹਾਨੂੰ ਰੋਕਦੇ ਵੀ ਯਾਰ ਤੂੰ ਨਾ ਜਾ ਉੱਥੇ?
ਜੀ ਹੁਣ ਗੱਲ ਇਹ ਹੁੰਦੀ ਆ, ਜੋ ਆਪਣੀ ਕਿਸਾਨੀ ਨਾਲ ਹੀ ਆ, ਜੇ ਆਪਾਂ ਨਾ ਇੱਥੇ ਆਵਾਂਗੇ, ਕੋਈ ਭਰਾ ਨਾ ਆਊਗਾ, ਫਿਰ ਆਪਣਾ ਬਚੂਗਾ ਕੀ, ਰਹੂਗਾ ਕੀ?
ਹੂੰ
ਆਪਾਂ ਕਿਸਾਨਾਂ ਨਾਲ ਹੀ ਆ, ਜੋ ਕਿਸਾਨ ਕਿਸਾਨ ਆਪ ਆਪ ਵਾਹੀ ਕਰਦੇ ਆ, ਤੇ ਹੁਣ ਜੇ ਘਰੇ ਬਹਿ ਕੇ ਬਚੂਗਾ ਕੀ?
ਹੂੰ
ਇਹਦਾ ਲੜਾਈਆਂ ਪਹਿਲਾਂ ਤੋਂ ਚੱਲ ਰਹੀਆਂ ਆ। ਆਪਣੇ ਗੁਰੂ ਗ੍ਰੰਥ ਸਾਹਿਬ ਵਰਗੇ ਕਿੰਨਾ ਕਿੰਨਾ ਕੁ ਹੋਏ ਆ, ਆਪਣੇ ਸਾਹਿਬਜ਼ਾਦੇ ਜੀ ਸ਼ਹੀਦ ਹੋਏ ਆ।
ਹੂੰ
ਇਹ ਕੁਰਬਾਨੀਆਂ ਦੇਣੀਆਂ ਪੈਂਦੀਆਂ, ਕੋਈ ਗੱਲ ਨਹੀਂ, ਕੁਰਬਾਨੀਆਂ ਦੇਵਾਂਗੇ, ਦਿੰਦੇ ਰਹੇ ਆ ਪਹਿਲਾਂ ਤੋਂ। ਆਪਣਾ ਜਿਹੜੇ ਜੱਟਾਂ ਸਿੱਖਾਂ ਦੇ ਇਹ ਕੋਈ ਹੁੰਦੇ ਰਹੇ ਆ, ਕੋਈ ਗੱਲ ਨਹੀਂ, ਫਿਰ ਕਿੱਡੀ ਕੀ ਗੱਲ ਆ? ਇਹ ਜਿਹੜੇ ਹੱਕ ਆ ਉਹ ਲੈ ਕੇ ਹਟਾਂਗੇ, ਪਿੱਛੇ ਤਾਂ ਜਾਂਦੇ ਨਹੀਂ ਹੁਣ।
ਜੀ।
ਕੋਈ ਚੱਕਰ ਨਹੀਂ, ਕੋਈ ਕੋਈ ਉਹ ਨਹੀਂ। ਉਹ ਜਿਹੜਾ ਜਵਾਕ ਆ ਉਹ ਨਹੀਂ ਆਉਣਾ ਸਾਨੂੰ। ਆ ਜਿਹੜਾ ਸਾਡੇ ਸੰਦ ਆ, ਇਹਦਾ ਕੋਈ ਉਹ ਨਹੀਂ, ਇਹਦਾ ਪ੍ਰਮਾਤਮਾ ਮਿਹਰ ਰੱਖੂ, ਕੋਈ ਗੱਲ ਨਹੀਂ, ਇਹਦਾ ਜਦੋਂ ਮਰਜ਼ੀ ਸਹੀ ਕਰਾ ਲਾਂਗੇ।
ਹੂੰ
ਉਹ ਵੀ
ਤੁਹਾਡਾ ਟਰੈਕਟਰ ਦੇ ਵੀ ਟਾਇਰ ਪੈਂਚਰ ਕੀਤੇ ਪਏ ਆ, ਭੰਨਿਆ ਪਿਆਗਾ।
ਟਰੈਕਟਰ ਭੰਨ ਦਿੱਤਾ ਜੀ, ਗੋਲੇ ਚਲਾਏ ਆ, ਸਾਰਾ ਕੁਝ ਬਹੁਤ ਹੋਇਆ ਵਿਚਾਰੇ।
ਹੂੰ
ਚਲੋ
ਭਾਈ ਦੁੱਖ ਹੋ ਰਿਹਾ ਅੱਜ।
ਰਾਤ ਆ ਜੀ, ਸਾਡੇ ਬੰਦੇ ਸਾਰੇ ਟਰਾਲੀਆਂ ਵਾਲੇ ਬੰਦੇ ਨੇ ਰੋਟੀਆਂ ਨਹੀਂ ਖਾਧੀਆਂ, ਇੰਨਾ ਦੁੱਖ ਆ ਸਾਨੂੰ।
ਹੂੰ ਕਿਉਂਕਿ ਕਹਿੰਦੇ ਟਰੈਕਟਰ ਜੱਟ ਦਾ ਪੁੱਤ ਹੁੰਦਾ, ਜ਼ਮੀਨ ਮਾਂ ਹੁੰਦੀ ਆ।
ਇਹ ਗੱਲ ਉਦੋਂ ਉਦੋਂ ਵੱਡਾ ਜਿਹੜਾ ਪੁੱਤ ਕਿਸੇ ਦਾ ਘਰੋਂ ਤੁਰ ਗਿਆ ਉਹ ਆ, ਤੇ ਦੂਜੀ ਗੱਲ ਤੇ ਜਿਹੜਾ ਜੱਟ ਦਾ ਟਰੈਕਟਰ ਤੋਰਤਾ, ਇਹ ਪੁੱਤ ਦੀ, ਇਹ ਵੀ ਪੁੱਤ ਹੀ ਆ ਇੱਕ ਬਰਾਬਰ।
ਹੂੰ
ਉਹ ਪੁੱਤ ਦੀ ਥਾਂ ਤੇ ਇਹ ਆ ਟਰੈਕਟਰ, ਭਰਾ ਦਾ ਜੱਟ ਦਾ ਟਰੈਕਟਰ ਬਰਾਬਰ ਖੜਾ ਹੁੰਦਾ, ਉਹਨਾਂ ਹੀ ਕੰਮ ਟਰੈਕਟਰ ਕਰਦਾਗਾ।
ਹੂੰ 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 ਬਿਲਕੁਲ ਬਾਈ ਦੇ ਅੰਦਰ ਹੌਸਲਾ ਜਜ਼ਬਾ ਹਜੇ ਵੀ ਕਾਇਮ ਆ। ਸਾਰਾ ਟਰੈਕਟਰ ਬਾਈ ਦਾ ਭੰਨਤਾ, ਮੈਂ ਤਸਵੀਰ ਟਰੈਕਟਰ ਦੀ ਵੀ ਦਿਖਾਉਣਾਗਾ। ਤੇ ਬਾਈ ਟਰਾਈ ਸਾਇਕਲ ਦੇ ਉੱਤੇ ਆਇਆ ਹੋਇਆ, ਦੇਖੋ ਵੀਰ ਇੱਥੇ ਖੜਾਗਾ। ਆਹ ਬਾਈ ਦਾ ਟਰੈਕਟਰ ਆ ਤੇ ਇਹਦੇ ਹਾਲਾਤ ਦੇਖੋ ਕੀ ਕੀਤੇ ਆ, ਜਮਾਂ ਟਾਇਰ ਪਾੜਤਾ, ਇਧਰੋਂ ਭੰਨ ਗਏ, ਲਾਈਟਾਂ ਲੂਟਾਂ ਭੰਨ ਗਏ, ਨੁਕਸਾਨ ਕਰਤਾ। ਬਾਈ ਤੋਂ ਆਪ ਤੁਰਿਆ ਫਿਰਿਆ ਨਹੀਂ ਜਾਂਦਾ ਬਾਈ ਤੋਂ, ਬਾਈ ਫਿਜ਼ੀਕਲ ਹੈਂਡੀਕੈਪ ਆ ਤੇ ਪਰ ਹੌਸਲਾ ਨਹੀਂ ਜਿਹੜਾ ਸਿੱਟਿਆ ਬਾਈ ਨੇ। ਬਾਈ ਕਹਿੰਦਾ ਹੱਕ ਲਏ ਬਿਨਾਂ ਵਾਪਸ ਨਹੀਂ ਪਰਤਣਾ। ਕੋਈ ਗੱਲ ਨਹੀਂ, ਮੇਰਾ ਤਾਂ ਟਰੈਕਟਰ ਹੀ ਗਿਆ, ਪਰ ਧੰਨ ਆ ਉਹ ਮਾਂ, ਧੰਨ ਆ ਉਹ ਪਿਓ ਜਿਹਦਾ ਤੇਈ ਸਾਲਾ ਪੁੱਤ ਇਸ ਜਹਾਨੋਂ ਕੂਚ ਕਰ ਗਿਆ। ਕੱਲ੍ਹ ਇਸ ਸੰਘਰਸ਼ ਦੇ ਵਿੱਚ ਉਹ ਸ਼ਹੀਦ ਹੋ ਗਿਆ।